ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ। ਸੋ ਸਤਿਕਾਰਯੋਗ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲਾ ਸਾਹਿਬ ਅਤੇ ਹੋਰ ਵੀ ਮਹਾਪੁਰਸ਼ ਜਥੇਦਾਰ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ। ਸੋ ਅੱਜ ਜਿਹੜਾ ਇੱਥੇ ਵਿਸ਼ੇਸ਼ ਇਕੱਤਰਤਾ ਕੀਤੀ ਗਈ ਹੈ, ਇਹ ਹਮੇਸ਼ਾ ਹੀ ਸਾਥੀਓ ਹੁੰਦਾ ਰਿਹਾ ਹੈ ਕਿ ਸਾਡੇ ਦਲ ਪੰਥਾਂ ਨੂੰ ਵੇਖ ਕੇ ਕੋਈ ਵੀ ਲੋਕ ਜਰਦੇ ਨਹੀਂ, ਅਦਰ ਕਮਿਊਨਿਟੀਆਂ ਤੇ ਬਿਲਕੁਲ ਨਹੀਂ ਜਰਦੀਆਂ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਹਮੇਸ਼ਾ ਸੰਘਰਸ਼ ਲੜ ਕੇ ਹੀ ਸਾਨੂੰ ਆਪਣੇ ਦਲਾਂ ਦੇ ਲਈ ਜਿਹੜੇ ਘੋੜਿਆਂ ਦਾ ਜਿੱਥੇ ਰਹਿਣ ਬਸੇਰਾ ਆ, ਉਹਦੇ ਲਈ ਸਾਨੂੰ ਸੰਘਰਸ਼ ਲੜਨਾ ਪੈ ਰਿਹਾ। ਸੋ ਇੱਥੋਂ ਦੀ ਮੈਂ ਤੇ ਪੰਚਾਇਤ ਨੂੰ ਬਹੁਤ ਵੱਡਾ ਨਲਾਇਕੀ ਸਮਝਦਾ ਕਿ ਇਹ ਛੋਟੇ ਜਿਹੇ ਪੜਾਅ ਦੇ ਲਈ ਐਡਾ ਵੱਡਾ ਜਿਹੜਾ ਹੈ ਤੁਸੀਂ ਘਮਸਾਨ ਜਿਹੜਾ ਛੇੜ ਦਿੱਤਾ। ਸੋ ਇਹ ਪੂਰੇ ਸਮਾਜ ਦੇ ਵਿੱਚ ਇਹ ਚੀਜ਼ ਦੀ ਰੋਸ ਦੀ ਲਹਿਰ ਹੈ। ਜੇਕਰ ਇੱਥੇ ਉਸ ਪੜਾਅ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੱਲੋਂ, ਕਿਉਂਕਿ ਅੱਜ ਰੰਗਰੇਟਾ ਜਥੇਬੰਦੀਆਂ, ਵਾਲਮੀਕੀ ਜਥੇਬੰਦੀਆਂ ਅਤੇ ਹੋਰ ਵੀ ਐਸਸੀ ਓਬੀਸੀ ਜਥੇਬੰਦੀਆਂ ਦੇ ਸਾਰੇ ਨੁਮਾਇੰਦੇ ਸਾਹਿਬਾਨ, ਜਥੇਦਾਰ ਸਾਹਿਬਾਨ ਤੇ ਰੰਗਰੇਟਾ ਜਥੇਬੰਦੀਆਂ ਦੇ ਜਥੇਦਾਰ ਸਾਹਿਬਾਨ ਆਏ ਆ, ਗੁਰਮਤਾ ਕਰ ਲਿਆ। ਅਸੀਂ ਪੰਚਾਇਤ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਦਖਲ ਕਰੇ ਇੱਥੋਂ ਦੇ ਐਮਐਲਏ ਸਾਹਿਬਾਨ, ਨਹੀਂ ਤੇ ਜਿਹੜਾ ਹੈ ਜਿਸ ਤਰ੍ਹਾਂ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਨੇ ਆਪ ਸਾਰਿਆਂ ਨੂੰ ਬੇਨਤੀ ਕਰਤੀ ਹੈ ਕਿ ਜ਼ਿਲ੍ਹਾ ਜਿਹੜਾ ਮੁਖੀ ਹੈ ਐਸਐਸਪੀ ਗੁਰਦਾਸਪੁਰ, ਉਹਦਾ ਦਫ਼ਤਰ ਓਨੇ ਦਿਨ ਘੇਰ ਕੇ ਰੱਖਾਂਗੇ ਜਿੰਨੇ ਦਿਨ ਇਹਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਨਹੀਂ ਸੁੱਟਿਆ ਜਾਂਦਾ, ਕਿਉਂਕਿ ਇਹ ਜਿਹੜਾ ਨਾ ਬਰਦਾਸ਼ਤ ਕਰਨ ਯੋਗ ਹੈ, ਕਿਉਂਕਿ ਸਾਡੇ ਜਥੇਦਾਰ ਸਾਹਿਬਾਨਾਂ ਨੂੰ, ਕਿਉਂਕਿ ਇਹ ਜਿਹੜੀ